ਹੋ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ, ਉਹ ਪੁੱਤ ਵੰਡਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਇੱਕ ਸੰਘਰਸ਼ ਜਾਰੀ ਕੀਤਾ ਹੋਇਆ, ਲੋੜਵੰਦ ਗਰੀਬਾਂ ਨੂੰ ਅਸੀਂ ਜਿਹੜਾ ਬੇਸਹਾਰਾ ਨੂੰ ਰਾਸ਼ਨ ਵੀ ਨਾਲ ਨਾਲ ਮੁਹੱਈਆ ਕਰਵਾਉਂਦੇ ਹਾਂ। ਪੰਦਰਾਂ ਤੋਂ ਉਨੱਤੀ ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ, ਜਿਹੜੇ ਨਸ਼ਿਆਂ ਦੇ ਵਿੱਚ ਜਿਹੜੇ ਜਿਵੇਂ ਕਿ ਦਲਦਲ ਵਿੱਚ ਫਸੇ ਹੁੰਦੇ ਨੇ, ਅਸੀਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਜਾਗਰਣਾਂ ਦੇ ਵਿੱਚ ਵੀ ਕਮੈਂਟਰੀ ਕਰਦੇ ਹਾਂ, ਪੰਜਾਬੀ ਸੱਭਿਆਚਾਰ ਨੂੰ ਸਮਰਪਿਤ, ਬਾਕੀ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਵੇਂ ਕਿ ਅੱਜ ਕੱਲ੍ਹ ਤੀਆਂ ਦੇ ਦਿਨ ਚੱਲ ਰਹੇ ਨੇ, ਬਾਕੀ ਨੌਕਰੀ ਦੀ ਤਲਾਸ਼ ਵਿੱਚ ਵੀ ਆ ਵੀ ਚਲੋ ਕਿਤੇ ਰੁਜ਼ਗਾਰ ਮਿਲੇ। ਤੇਰੀਆਂ ਯਾਦਾਂ ਦੇ ਨਾਲ ਸਾਡਾ ਟੋਭਾ ਭਰ ਗਿਆ ਨੀ, ਨੀ ਤੂੰ ਦਸਵੀਂ ਵਿੱਚੋਂ ਰਹਿ ਗਈ ਯਾਰ ਤੇਰਾ ਐਵੇਂ ਕਰ ਗਿਆ ਨੀ। ਮੈਂ ਘੰਟੀ ਬੜੀ ਵਜਾਈ ਵੇ, ਤੂੰ ਰਤਾ ਬਰੇਕ ਨਾ ਲਾਈ, ਸੁੱਕੀ ਨਾ ਪਾਰਿਆ ਵੇ, ਮੇਰੀ ਸਾਈਕਲ ਦੇ ਵਿੱਚ ਮੋਟਰਸਾਈਕਲ ਕਿਉਂ ਮਾਰਿਆ ਵੇ।
ਕਮੈਂਟਰੀ ਦਾ ਕਿੰਨਾ ਕੁ ਤੁਹਾਨੂੰ ਪ- ਮਿਲ ਜਾਂਦਾ ਭੱਤਾ, ਪੈਸਾ ਕਹਿ ਸਕਦੇ ਆਪਾਂ, ਮੇਲਿਆਂ 'ਚੋਂ ਕੀ ਕੁਝ ਮਿਲਿਆ ਹੁਣ ਤੱਕ? ਅਸੀਂ ਅਕਸਰ ਬਹੁਤ ਸਾਰੇ ਮੇਲਿਆਂ 'ਚ ਜਾਂ ਬਹੁਤ ਸਾਰੇ ਪ੍ਰੋਗਰਾਮਾਂ ਵਿੱਚ ਜਾਂਦੇ ਹਾਂ, ਪਰ ਸਾਨੂੰ ਉੱਥੋਂ ਜਦੋਂ ਸੰਬੋਧਨ ਕੋਈ ਕਰਦਾ ਤਾਂ ਉਸ ਦੇ ਜੀਵਨ ਬਾਰੇ ਸਾਨੂੰ ਨਹੀਂ ਪਤਾ ਹੁੰਦਾ ਵੀ ਉਸ ਨੇ ਕਿਵੇਂ ਇੱਥੋਂ ਤੱਕ ਪਹੁੰਚਿਆ। ਅਕਸਰ ਅਸੀਂ ਗੱਲ ਕਰਦੇ ਹਾਂ ਕਿ ਸਟੇਜ 'ਤੇ ਜਦੋਂ ਕੋਈ ਐਂਕਰ ਕਰਦਾ ਹੈ ਜਾਂ ਕਬੱਡੀ ਖੇਡ ਦੇ ਮੈਦਾਨ ਵਿੱਚ ਕੋਈ ਕਮੈਂਟਰੀ ਕਰਦਾ ਤਾਂ ਉਸ ਦੇ ਪਿੱਛੇ ਦਾ ਸਫ਼ਰ ਕੀ ਹੁੰਦਾ ਹੈ, ਉਸ ਸਾਰੀ ਗੱਲਬਾਤ ਅੱਜ ਤੁਹਾਡੇ ਸਾਹਮਣੇ ਰੱਖਾਂਗੇ। ਅੱਜ ਉਸ ਵੀਰ ਨਾਲ ਹੀ ਇੱਕ ਨਾਲ ਮਿਲਾਣ ਜਾ ਰਹੇ ਹਾਂ ਜਿਹੜੇ ਅਕਸਰ ਤੁਸੀਂ ਪੰਜਾਬੀ ਯੂਨੀਵਰਸਿਟੀ ਵਿੱਚ ਬਹੁਤ ਸਾਰੇ ਨਾਟਕ ਕਰਦੇ ਜਾਂ ਸਟੇਜ ਸਾਂਭਦੇ ਜਾਂ ਕਈ ਕਬੱਡੀ ਖੇਡਾਂ ਵਿੱਚ ਜਿਹੜੇ ਆ ਕਮੈਂਟਰੀ ਕਰਦੇ ਸੁਣੇ ਹੋਣੇ, ਸੰਦੀਪ ਕੋਟੀ। ਪਹਿਲਾਂ ਸਵਾਗਤ ਕਰਦੇ ਹਾਂ ਬਾਈ ਜੀ, ਬਹੁਤ ਬਹੁਤ ਸਵਾਗਤ ਆ
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਜੀ। ਕੋਟੀ ਵੀਰ, ਕਿਵੇਂ ਜਿਹੜਾ ਸੰਘਰਸ਼ ਰਹਿੰਦਾ ਜੀਵਨ ਦਾ, ਕਿ ਆਪਾਂ ਅਕਸਰ ਮੇਲਿਆਂ ਵਿੱਚ ਦੇਖਦੇ ਹਾਂ ਕਿ ਭਾਵੇਂ ਕਿੱਦਾਂ ਦਾ ਵੀ ਮਾਹੌਲ ਹੋਵੇ, ਜਿਹੜਾ ਕਮੈਂਟਰੀ ਕਰਦਾ ਉਹ ਕੋਈ ਨਾ ਕੋਈ ਅਜਿਹੀ ਚੀਜ਼ ਕਰਦਾ ਕਿ ਉਹ ਹਾਸੀ ਲਿਆਵੇ ਲੋਕਾਂ 'ਚ, ਖੇੜਾ ਲਿਆਵੇ, ਤਾਂ ਉਹ ਕਿਵੇਂ ਸੰਭਵ ਹੁੰਦਾ ਹੈ ਤੇ ਤੁਸੀਂ ਇੱਥੋਂ ਤੱਕ ਪਹੁੰਚੇ ਹੋ ਤਾਂ ਕੀ ਕੀ ਕੁਝ ਤੁਸੀਂ ਜੀਵਨ 'ਚ ਕਰਿਆ?
ਦੇਖੋ ਸਰ, ਗੱਲ ਇਹ ਆ ਵੀ ਜਦੋਂ ਮੈਂ ਕਮੈਂਟਰੀ ਕਰਨ ਲੱਗਿਆ ਬਹੁਤ ਮੁਸ਼ਕਲ ਆਈਆਂ ਘਰ ਦੇ ਹਾਲਾਤ ਦੇਖ ਕੇ।
ਹੂੰ
ਬਾਕੀ ਇੱਕ ਕੋਸ਼ਿਸ਼ ਕੀਤੀ ਵੀ ਆਪਾਂ ਨੇ ਇਹ ਚੀਜ਼ ਕਰਨੀ ਆ।
ਹੂੰ
ਬਾਕੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਇੱਕ ਇਹੋ ਜਿਹੀ ਪੂਰੇ ਵਰਲਡ ਦੀ ਕਹਿ ਲਓ, ਪੂਰੇ ਪੰਜਾਬ ਦੀ ਕਹਿ ਲਓ, ਇਹੋ ਜਿਹੀ ਧਰਤੀ ਆ ਜਿੱਥੇ ਕਿ ਨਿੱਕੇ ਨਿੱਕੇ ਸਟੇਜ ਨੇ। ਉਹ ਸਟੇਜ 'ਤੇ ਜਿਉਂ-ਜਿਉਂ ਬੰਦੇ ਨੂੰ, ਇਨਸਾਨ ਨੂੰ ਮੌਕਾ ਮਿਲਦਾ ਅਤੇ ਉਹ ਮੌਕਿਆਂ ਨੇ ਅੱਜ ਕੁਛ, ਕੱਲ੍ਹ ਕੁਝ, ਪਰਸੋਂ ਕੁਝ। ਅਤੇ ਇਸੇ ਤਰ੍ਹਾਂ ਮੈਂ ਕਬੱਡੀ ਟੂਰਨਾਮੈਂਟ 'ਤੇ ਜਾਂ ਪਿੰਡਾਂ ਦੇ ਵਿੱਚ ਡੇਢ ਸੌ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਦੌੜ ਮੁਕਾਬਲੇ ਕਰਾਏ ਨੇ ਰੇਸਾਂ ਦੇ, ਉਹਨਾਂ ਵਿੱਚ ਬਹੁਤ ਸਾਰੀ ਕਮੈਂਟਰੀ ਕਰਨ ਨੂੰ ਮਿਲੀ, ਲੋਕਾਂ ਦੀਆਂ ਦੁਆਵਾਂ, ਪਿਆਰ, ਸਤਿਕਾਰ।
ਹੂੰ
ਅਤੇ ਇਸ ਤਰ੍ਹਾਂ ਵੱਖ ਵੱਖ ਪਿੰਡਾਂ ਦੇ ਵਿੱਚ ਅਸੀਂ ਮੇਲੇ ਲਾਉਂਦੇ ਹਾਂ ਅਤੇ ਮੇਲਿਆਂ 'ਤੇ ਵੀ ਲੋਕ ਬਹੁਤ ਸਾਰਾ ਮਾਣ ਸਤਿਕਾਰ ਕਰਦੇ ਨੇ। ਬਾਕੀ ਕਈ ਵਕਤ ਇਹੋ ਜਿਹਾ ਵੀ ਹੁੰਦਾ ਸੀ ਕਿ ਰਾਤਾਂ ਨੂੰ ਵੀ ਆਉਣਾ ਪੈਂਦਾ ਸੀ, ਦੋ ਦੋ ਟਾਈਮ, ਤਿੰਨ ਤਿੰਨ ਟਾਈਮ ਵੀ ਅਸੀਂ ਇੱਕ ਦਿਨ ਦੇ ਵਿੱਚ ਜਿਹੜੇ ਖੇਡ ਮੇਲੇ ਨੇ ਉਹ ਵੀ ਅਸੀਂ ਲਾਏ ਨੇ। ਅਤੇ ਹੁਣ ਵੀ ਅਸੀਂ ਜਿਵੇਂ ਜਾਗਰਣਾਂ ਦੇ ਵਿੱਚ ਵੀ ਕਮੈਂਟਰੀ ਕਰਦੇ ਹਾਂ, ਬਾਕੀ ਪੰਜਾਬੀ ਸੱਭਿਆਚਾਰ ਨੂੰ ਸਮਰਪਿਤ, ਬਾਕੀ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਵੇਂ ਕਿ ਅੱਜ ਕੱਲ੍ਹ ਤੀਆਂ ਦੇ ਦਿਨ ਚੱਲ ਰਹੇ ਨੇ, ਉਸ ਤਰ੍ਹਾਂ ਵੀ ਅਸੀਂ ਜਿਹੜੀ ਕਮੈਂਟਰੀ ਆ, ਉਸ ਤਰ੍ਹਾਂ ਦੀਆਂ ਬੋਲੀਆਂ ਲਾ ਲਓ, ਉਸ ਤਰ੍ਹਾਂ ਦਾ ਗਿੱਧਾ, ਸੁਹਾਗ, ਘੋੜੀਆਂ, ਜਿਸ ਤਰ੍ਹਾਂ ਵੀ।
ਹੂੰ ਹੂੰ
ਅਤੇ ਸੰਘਰਸ਼ ਜਾਣੀ ਬੰਦਾ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਹੀ ਰਹਿੰਦਾ, ਕਿਉਂਕਿ ਮੈਂ ਤਾਂ ਇਹੀ ਮੰਨਦਾ ਵੀ ਜਿਹੜੀ ਇੱਕ ਜ਼ਿੰਦਗੀ ਆ ਉਹ ਇੱਕ ਸੰਘਰਸ਼ ਆ ਅਤੇ ਉਹਨੂੰ ਹਰ ਵਕਤ ਹਰ ਮੋੜ 'ਤੇ ਚੱਲਦੇ ਰਹਿਣਾ ਚਾਹੀਦਾ।
ਹੂੰ
ਅਤੇ ਬਾਕੀ ਮਾਲਕ ਦੀ, ਉਸ ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਰਹਿਮਤ ਆ ਅਤੇ ਯੂਨੀਵਰਸਿਟੀ ਨੇ ਬਹੁਤ ਸਾਰੇ ਸਾਨੂੰ ਸਟੇਜ ਬਖਸ਼ੇ ਨੇ ਅਤੇ ਉਸੇ ਤਰ੍ਹਾਂ ਰੱਬ ਦੀ ਰਹਿਮਤ ਰਹੀ, ਇਸੇ ਤਰ੍ਹਾਂ ਅੱਗੇ ਹੋਰ ਵੀ ਮਿਹਨਤ ਕਰਦੇ ਰਹਾਂਗੇ।
ਤਾਂ ਤੁਹਾਨੂੰ ਇਹ ਵੀ ਦੱਸ ਦਈਏ ਨਾਲ ਦੇ ਨਾਲ ਕਿ ਬਹੁਤ ਸਾਰੇ ਜਿਹੜੇ ਕਮੈਂਟਰੀ ਕਰਦੇ ਆ ਤਾਂ ਉਹਨਾਂ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ, ਤੇ ਉੱਥੇ ਹੀ ਕੋਟੀ ਬਾਈ 'ਚ ਵੀ ਜਿਹੜੇ ਆ ਗੀਤ ਦਾ ਕਹਿ ਲਓ ਜਾਂ ਸੰਗੀਤ ਦਾ ਕਹਿ ਲਓ, ਬਹੁਤ ਜ਼ਿਆਦਾ ਗੁਣ ਹੈ ਕਿ ਅਕਸਰ ਉਹ ਰੰਗ ਬੰਨ੍ਹ ਦਿੰਦੇ ਆ। ਤਾਂ ਸੰਦੀਪ ਬਾਈ, ਤੁਸੀਂ ਇੱਕ ਜਿਹੜਾ ਛੋਟਾ ਜਿਹਾ ਕੋਈ ਗੀਤ ਪੇਸ਼ ਕਰੋ ਤਾਂ ਕਿ ਦਰਸ਼ਕਾਂ ਨੂੰ ਵੀ ਲੱਗੇ ਵੀ ਹਾਂ ਮਿਹਨਤ ਕਿੱਦਾਂ ਹੁੰਦੀ ਹੈ ਤੇ ਮਿਹਨਤ ਕਦੋਂ ਕਿੱਥੇ ਰੰਗ ਲਿਆਂਦੀ ਹੈ ਫਿਰ।
ਹਾਂ, ਸੋ ਸਤਨਾਮ ਜੀ, ਬਹੁਤ ਵਧੀਆ ਗੱਲ ਆ ਤੁਹਾਡੀ। ਅਤੇ ਇਸੇ ਤਰ੍ਹਾਂ ਜਿਵੇਂ ਕਿ ਤੀਆਂ ਦੇ ਦਿਨ, ਹੁਣ ਮੈਂ ਕੱਲ੍ਹ ਬੋਲੀਆਂ ਵੀ ਪਾ ਕੇ ਆਇਆ, ਅਤੇ ਜਿੱਦਾਂ ਵੀ ਤੀਆਂ ਦੇ ਦਿਨ ਚੱਲਦੇ ਨੇ ਅਤੇ ਉਸੇ ਤਰ੍ਹਾਂ ਦਾ ਆਪਾਂ ਗੀਤ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ।
ਹੂੰ
ਹੋ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ, ਸਦਾ ਸਦਾ ਮਾਪਿਆਂ ਦੇ ਘਰ ਦੀ ਖੈਰ ਮਨਾਉਂਦੀਆਂ ਨੇ। ਉਹ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ। ਹਾਂ, ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ। ਲੋਕੋ ਨਾ ਇਹ ਕਹਿਰ ਗੁਜ਼ਾਰੋ। ਸੋ ਧੀ ਬਣ ਕੇ ਜ਼ਿੰਦਗੀ ਵਿੱਚ ਕਈ ਕਿਰਦਾਰ ਨਿਭਾਉਂਦੀ ਐ, ਕਦੇ ਭੈਣ, ਕਦੇ ਪਤਨੀ ਤੇ ਕਦੇ ਮਾਂ ਕਹਾਉਂਦੀ ਏ। ਜੇ ਮਾਪੇ ਹੋਣ ਦੁੱਖਾਂ ਵਿੱਚ ਘੇਰੇ, ਪੁੱਤਰ ਸੌ ਵਾਰੀ ਮੂੰਹ ਫੇਰੇ, ਧੀਆਂ ਫੇਰ ਵੀ ਮਾਪਿਆਂ ਦੇ ਕੋਲ ਭੱਜੀਆਂ ਆਉਂਦੀਆਂ ਨੇ। ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਉਹ ਪੁੱਤ ਬਣਾਉਣ ਜ਼ਮੀਨਾਂ ਧੀਆਂ ਦੁੱਖ ਬਣਾਉਂਦੀਆਂ ਨੇ। Thank you ਜੀ।
ਜੀ, ਤਾਂ ਤੁਸੀਂ ਆਵਾਜ਼ ਤੋਂ ਹੀ ਅੰਦਾਜ਼ਾ ਲਗਾ ਲਿਆ ਹੋਣਾ ਕਿ ਕਿਸ ਤਰੀਕੇ ਨਾਲ ਰਿਆਜ਼ ਹੁੰਦੇ ਆ, ਕਿਸ ਤਰੀਕੇ ਨਾਲ ਸਟੇਜ 'ਤੇ ਆਉਣਾ ਪੈਂਦਾ ਹੈ। ਸੋ ਸੰਦੀਪ ਬਾਈ, ਇੰਨਾ ਸੰਘਰਸ਼ ਕੀਤਾ ਹੈ ਤੇ ਉੱਥੇ ਹੀ ਹੁਣ ਤੱਕ ਕਿੱਦਾਂ ਦਾ ਮਹਿਸੂਸ ਕੀਤਾ ਹੈ ਕਿ ਸੰਘਰਸ਼ ਅੱਗੇ ਕਿੱਦਾਂ ਦਾ ਜਾਰੀ ਹੈ ਤੇ ਕੀ ਕੁਝ ਰੁਜ਼ਗਾਰ ਦੇ ਪ- ਪੱਖੋਂ ਦੇਖਿਆ ਜਾਵੇ ਜੀ?
ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਜੀ ਅਸੀਂ ਸੰਘਰਸ਼ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਸੰਘਰਸ਼ ਤਾਂ ਮੇਰਾ ਜਾਰੀ ਹੋਇਆ ਵੀ ਪਹਿਲਾਂ ਬੀ ਏ ਕਰੀ, ਬੀ ਐਡ ਕਰੀ, ਡਬਲ ਐਮ ਏ ਕਰੀ, ਐਮ ਫਿਲ ਕਰੀ, ਹੁਣ ਪੀ ਐਚ ਡੀ ਚੱਲ ਰਹੀ ਆ।
ਹੂੰ ਹੂੰ ਹੂੰ
ਬਾਕੀ ਸੰਘਰਸ਼ ਜਿੱਦਾਂ ਜਿੱਦਾਂ ਜ਼ਿੰਦਗੀ ਦਾ ਚੱਲ ਰਿਹਾ ਉੱਦਾਂ ਉੱਦਾਂ ਚੱਲੀ ਜਾਣਾ। ਅਤੇ ਨਾਲ ਹੀ ਸਾਡੇ ਜਿਵੇਂ ਕਿ ਅਸੀਂ ਵੱਖ ਵੱਖ ਪਿੰਡਾਂ ਦੇ ਵਿੱਚ ਜਿਵੇਂ ਕਿ ਕਲੱਬਾਂ ਨਾਲ ਜੁੜੇ ਹੋਏ ਹਾਂ, ਬਾਕੀ ਪਿੰਡਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਜਿਹੜੇ ਕਲੱਬ ਨੇ, ਉੱਥੋਂ ਦੀਆਂ ਸੰਸਥਾ ਨੇ, ਉਹਨਾਂ ਬਾਰੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ।
ਹੂੰ ਹੂੰ
ਜਿਵੇਂ ਕਿ ਪਿੰਡਾਂ ਦੇ ਵਿੱਚ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕੋਈ ਵਿਧਵਾ ਔਰਤ ਆ, ਤਾਂ ਸਾਡੀ ਜਿਹੜੀ Sri Guru Ravidas welfare society register Punjab ਛੇ ਸੌ ਇੱਕ ਰਜਿਸਟਰਡ ਆ, ਉਹਦੇ ਥਰੂ ਸਾਡੇ ਸ੍ਰੀ ਨਾਨਕ ਫਾਊਂਡੇਸ਼ਨ ਗਿਫਟੀ ਵਰਮਾ ਜੀ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਿਹੜੇ ਕਿ ਸਾਨੂੰ ਜਿਨ੍ਹਾਂ ਨੇ ਵੀਹ ਜਾਂ ਪੱਚੀ ਘਰਾਂ ਦੇ ਵਿੱਚ ਜਿਹੜੇ ਘਰ ਬੰਨੇ ਹੋਏ ਨੇ, ਉਹਨਾਂ ਦੀਆਂ ਦੁਆਵਾਂ ਮਿਲਦੀਆਂ ਨੇ ਅਤੇ ਉਹਨਾਂ ਦੀਆਂ ਦੁਆਵਾਂ ਸਦਕੇ ਇੱਕ ਸੰਘਰਸ਼ ਜਾਰੀ ਕੀਤਾ ਹੋਇਆ।
ਹੂੰ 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 ਹੂੰ
ਲੋੜਵੰਦ ਗਰੀਬਾਂ ਨੂੰ ਅਸੀਂ ਜਿਹੜਾ ਬੇਸਹਾਰਾ ਨੂੰ ਰਾਸ਼ਨ ਵੀ ਨਾਲ ਨਾਲ ਮੁਹੱਈਆ ਕਰਵਾਉਂਦੇ ਹਾਂ।
ਹੂੰ
ਸੋ ਸ੍ਰੀ ਨਾਨਕ ਫਾਊਂਡੇਸ਼ਨ ਵਰਮਾ ਜੀ ਨੇ ਉਹ ਸਾਨੂੰ ਤਨਖਾਹ ਵੀ ਦਿੰਦੇ ਨੇ। ਬਾਕੀ ਸਾਡੇ ਨਹਿਰੂ ਯੁਵਾ ਕੇਂਦਰ ਪਟਿਆਲਾ, ਉਹਨਾਂ ਨਾਲ ਵੀ ਅਸੀਂ ਅਟੈਚ ਆ, ਕਿਉਂਕਿ ਪੰਦਰਾਂ ਤੋਂ ਉਨੱਤੀ ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ, ਜਿਹੜੇ ਨਸ਼ਿਆਂ ਦੇ ਵਿੱਚ ਜਿਹੜੇ ਜਿਵੇਂ ਕਿ ਦਲਦਲ ਵਿੱਚ ਫਸੇ ਹੁੰਦੇ ਨੇ, ਅਸੀਂ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਸਾਡੇ ਨਾਲ ਕਲੱਬਾਂ ਨਾਲ ਜੁੜ ਕੇ ਜਿਹੜਾ ਕੰਮ ਆ ਅਸੀਂ ਉਹ 'ਤੇ ਫੋਕਸ ਕਰੀਏ ਵੀ ਜਿਹੜੇ ਕੋਈ ਫੁੱਟਬਾਲ ਦੇ ਚਲਾ ਲਓ, ਕੋਈ ਕ੍ਰਿਕਟ ਦੇ ਚਲਾ ਲਓ, ਕੋਈ ਕਬੱਡੀ ਦੇ ਚਲਾ ਲਓ, ਉੱਦਾਂ ਉੱਦਾਂ ਕਰਕੇ ਉਹਨਾਂ ਦੀਆਂ ਜਿਹੜੀਆਂ ਦੁਆਵਾਂ ਨੇ ਉਹ ਸਾਨੂੰ ਕੰਮ ਕਰਦੀਆਂ ਨੇ।
ਹੂੰ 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 ਹੂੰ
ਅਤੇ ਸੰਘਰਸ਼ ਸਤਨਾਮ ਜੀ ਸਾਡਾ ਇੱਦਾਂ ਹੀ ਜਾਰੀ ਆ। ਅਤੇ ਬਾਕੀ ਇੰਟਰਵਿਊਆਂ 'ਤੇ ਵੀ ਜਾਈਦਾ, ਬਾਕੀ ਨੌਕਰੀ ਦੀ ਤਲਾਸ਼ ਵਿੱਚ ਵੀ ਆ ਵੀ ਚਲੋ ਕਿਤੇ ਰੁਜ਼ਗਾਰ ਮਿਲੇ ਤਾਂ ਜਿਹੜੀਆਂ ਸਾਡੇ ਅੰਦਰ ਜਿੰਨੀਆਂ ਵੀ ਮਾਲਕ ਨੇ ਜਿਹੜੀਆਂ ਕਲਾ ਕਲਾਵਾਂ ਨੇ, ਕ੍ਰਿਤੀਆਂ ਜਾਗਰਤ ਨੇ, ਵੀ ਉਹ ਅਸੀਂ ਉਹਨਾਂ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ ਜਾਂ ਪਿੰਡਾਂ ਦੇ ਵਿੱਚ ਜਿਹੜੇ ਰਹਿ ਰਹੇ ਨੇ ਜਾਂ ਕੁੜੀਆਂ ਜਾਂ ਲਾ ਲਓ ਬੱਚੇ ਨੇ ਜਿਹੜੇ ਪਲੱਸ ਟੂ ਤੋਂ ਬਾਅਦ, ਵੀ ਉਹਨਾਂ ਨੂੰ ਅਸੀਂ ਜਾ ਕੇ ਪ੍ਰੇਰਿਤ ਕਰ ਸਕੀਏ।
ਹੂੰ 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 ਜੀ। ਤਾਂ ਸਮਾਜ ਸੇਵਾ ਵੀ ਤੁਸੀਂ ਜਾਰੀ ਰੱਖੀ ਹੈ ਨਾਲ, ਤਾਂ ਕਮੈਂਟਰੀ ਦਾ ਕਿੰਨਾ ਕੁ ਤੁਹਾਨੂੰ ਮਿਲ ਜਾਂਦਾ ਭੱਤਾ, ਪੈਸਾ ਕਹਿ ਸਕਦੇ ਆਪਾਂ, ਉਸ ਤੋਂ ਕੀ ਸੰਤੁਸ਼ਟੀ ਹੁੰਦੀ ਹੈ ਅਤੇ ਕਿੱਦਾਂ ਦਾ ਮਨ ਹੁੰਦਾ ਉਸ ਟਾਈਮ ਜਦੋਂ ਕੰਮ ਕਰਕੇ ਪਰਤਦੇ ਹੋ ਤੁਸੀਂ?
ਦੇਖੋ ਸਰ, ਸੰਤੁਸ਼ਟੀ ਤਾਂ ਜਦੋਂ ਮੈਂ ਕਿਤੇ ਮੇਲਿਆਂ ਦੇ ਵਿੱਚ ਜਾਵਾਂ ਜਾਂ ਕਿਸੇ ਜਾਗਰਣ 'ਤੇ ਜਾਵਾਂ ਜਾਂ ਕਿਸੇ ਆਰਕੈਸਟਰਾ 'ਤੇ ਜਾਵਾਂ, ਕਿਤੇ ਵੀ ਮੈਂ ਕਿਸੇ ਨਾਲ ਵੀ ਜਦੋਂ ਕਮੈਂਟਰੀ ਕਰਦਾ ਤਾਂ ਮੈਨੂੰ ਪੰਦਰਾਂ ਕੁ ਸੌ ਰੁਪਈਆ ਪੇਮੈਂਟ ਦਿੱਤੀ ਜਾਂਦੀ ਹੈ।
ਹੂੰ
ਉਹਦੇ ਵਿੱਚੋਂ ਮੇਰੇ ਨਾਲ ਦੇ ਸਾਥੀ ਦਾ ਵੀ ਰੁਜ਼ਗਾਰ ਚੱਲਦਾ, ਪੰਜ ਕੁ ਸੌ ਰੁਪਈਆ ਮੈਂ ਉਹਨੂੰ ਦੇ ਦਿੰਦਾ ਅਤੇ ਹਜ਼ਾਰ ਰੁਪਈਆ ਆਪਦੇ ਘਰ ਨੂੰ ਲੈ ਕੇ ਜਾਂਦੇ ਹਾਂ।
ਹੂੰ
ਉਹਦੇ ਵਿੱਚੋਂ ਜਦੋਂ ਮਾਂ ਬਾਪ ਨੂੰ ਘਰੇ ਜਾ ਕੇ ਉਹਨਾਂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਫੜਾਈ ਦਾ ਤਾਂ ਬੜਾ ਅਸੀਸਾਂ ਮਿਲਦੀਆਂ ਨੇ ਕਿ ਉਹਨਾਂ ਵਿੱਚ ਹੀ ਅਸੀਂ ਉਹ ਹਜ਼ਾਰ ਰੁਪਈਏ ਦੇ ਵਿੱਚ ਹੀ ਅਸੀਂ ਜਿਹੜਾ ਘਰ ਦਾ ਖਰਚਾ ਲਾ ਲਓ ਵੀ ਜੇ ਮੇਰੇ ਵੀਹ ਕੁ ਪ੍ਰੋਗਰਾਮ ਆ ਜਾਂਦੇ ਨੇ ਤਾਂ ਵੀਹ ਬਾਈ ਹਜ਼ਾਰ ਰੁਪਈਏ ਦਾ ਜਿਹੜਾ ਸਾਧਨ ਆ ਉਹ ਬਣ ਜਾਂਦਾ ਮੇਰਾ, ਅਤੇ ਬਾਕੀ ਘਰ ਦਾ ਅਸੀਂ ਜਿਹੜਾ ਗੁਜ਼ਾਰਾ ਉਹ ਬਹੁਤ ਵਧੀਆ ਹੁੰਦਾ।
ਹੂੰ
ਸੰਤੁਸ਼ਟੀ ਦੀ ਗੱਲ ਕਰਦੇ ਹੋ ਅਤੇ ਮੈਨੂੰ ਸਟੇਜਾਂ 'ਤੇ ਜਾ ਕੇ ਬਹੁਤ ਜ਼ਿਆਦਾ ਸੰਤੁਸ਼ਟੀ ਮਿਲਦੀ ਹੈ, ਬਹੁਤ ਸਾਰੀਆਂ ਦੁਆਵਾਂ ਮਿਲਦੀਆਂ ਨੇ, ਬਹੁਤ ਸਾਰਾ ਪਿਆਰ, ਬਹੁਤ ਸਤਿਕਾਰ, ਬਾਕੀ ਬਹੁਤ ਸੋਹਣਾ ਲੱਗਦਾ ਆਪਣੇ ਆਪ।
ਹੂੰ ਤਾਂ ਹੁਣ ਜਿਹੜਾ ਇੱਕ ਤੁਸੀਂ ਉਹ ਧੀਆਂ ਪ੍ਰਤੀ ਕੇ ਜਿਹੜਾ ਗੀਤ ਪੇਸ਼ ਕੀਤਾ ਹੈ, ਧੀਆਂ ਸੰਬੰਧੀ ਸੀਗਾ, ਤਾਂ ਇੱਕ ਜਿਹੜਾ ਤੁਸੀਂ ਵੱਖਰੇ ਤੌਰ 'ਤੇ ਵੀ ਚੱਲਦੇ ਹੋ, ਵੱਖਰੇ ਤੌਰ 'ਤੇ ਵੀ ਤੁਸੀਂ ਆਪਣੀ ਕਲਾਕ੍ਰਿਤੀ ਦਿਖਾਉਂਦੇ ਹੋ, ਉਹਨਾਂ ਵਿੱਚੋਂ ਵੀ ਕੋਈ ਗੀਤ ਜਿਹੜਾ ਪੇਸ਼ ਕਰੋ,
ਹਾਂ, ਸੋ ਮੈਂ ਜਿੱਥੇ ਵੀ ਸਟੇਜ 'ਤੇ ਮੈਨੂੰ ਜਿਹੜਾ,
ਕਿਉਂਕਿ ਮਨੋਰੰਜਨ ਪ੍ਰਤੀ ਆਪਾਂ ਗੱਲ ਕਰ ਰਹੇ ਹਾਂ, ਦਰਸ਼ਕ ਹਰ ਤਰ੍ਹਾਂ ਦੇ ਹੁੰਦੇ ਆ, ਹਰ ਇੱਕ ਚੀਜ਼ ਸੁਣਨਾ ਚਾਹੁੰਦੇ ਆ।
ਹਾਂਜੀ ਸਤਨਾਮ ਜੀ, ਅਤੇ ਬਹੁਤ ਸਾਰਾ ਜਿਵੇਂ ਕਿ ਤੁਸੀਂ ਕਿਹਾ, ਮੈਂ ਸਟੇਜਾਂ 'ਤੇ ਵੱਖਰੀ ਅੰਦਾਜ਼ ਦੇ ਵਿੱਚ ਵੀ ਆਉਣਾ ਹੁੰਦਾ। ਕਈ ਵਾਰੀ ਮੈਨੂੰ ਇਹ ਹੁੰਦਾ ਵੀ ਜਿਹੜੀ ਆਡੀਅੰਸ ਸਾਹਮਣੇ ਬੈਠੀ ਆ, ਕਿਉਂਕਿ ਕਲਾਕਾਰ ਜਾਂ ਕਮੈਂਟਰੀ ਵਾਲਾ ਬੰਦਾ ਉਹੀ ਇਨਸਾਨ ਹੋਣਾ ਚਾਹੀਦਾ ਜਿਹਨੂੰ ਦੁਨੀਆ ਬੰਨ੍ਹਣੀ ਆ ਜਾਵੇ, ਅਤੇ ਉਸੇ ਤਰ੍ਹਾਂ ਦਾ ਕੋਈ ਰੰਗ ਮੈਂ ਤੁਹਾਡੇ ਸਾਹਮਣੇ।
ਹੂੰ ਹੂੰ
ਉਹ ਸਿਰ 'ਤੇ ਧਰ ਕੇ ਬੱਠਲ ਤੂੰ ਲੈ ਗਈ ਨੀ, ਤੂੰ ਗੋਹਾ ਸੁੱਟਣ ਜੋਗੀ ਰਹਿ ਗਈ, ਤੇਰੀਆਂ ਯਾਦਾਂ ਦੇ ਨਾਲ ਸਾਡਾ ਟੋਭਾ ਭਰ ਗਿਆ ਨੀ, ਨੀ ਤੂੰ ਦਸਵੀਂ ਵਿੱਚੋਂ ਰਹਿ ਗਈ ਯਾਰ ਤੇਰਾ ਐਵੇਂ ਕਰ ਗਿਆ ਨੀ, ਨੀ ਤੂੰ ਦਸਵੀਂ ਵਿੱਚੋਂ ਰਹਿ ਗਈ ਯਾਰ ਤੇਰਾ ਐਵੇਂ ਕਰ ਗਿਆ ਨੀ। ਸੋ ਇਸ ਤਰ੍ਹਾਂ ਦਾ ਵੀ ਮੈਂ ਅਤੇ ਉਸਦੇ ਨਾਲ ਇੱਕ ਮੇਰਾ ਯੂਨੀਵਰਸਿਟੀ ਦੇ ਵਿੱਚ ਵੀ, ਬਾਕੀ ਮੈਂ ਇੱਧਰ ਬੰਗਲੌਰ ਕੰਨੀ ਵੀ ਗਿਆ ਤੀ, ਬਾਕੀ ਉੱਧਰ ਕੋਈ ਹੋਰ ਜਿਵੇਂ ਆਪਣੇ ਇੰਡੀਆ ਦੀ ਜਿਹੜੀ ਭਾਸ਼ਾ ਮੰਨ ਲਾ ਲਓ ਹੈ ਨਾ, ਉੱਥੇ ਹੋਰ ਆ, ਪਰ ਮੈਂ ਆਪਣੇ ਅੰਦਾਜ਼ ਦੇ ਵਿੱਚ ਵੀ ਉਹ ਚੀਜ਼ ਆ ਜਿਹੜਾ ਸਾਈਕਲ 'ਤੇ ਉਹ ਵੀ ਗਾਉਂਦਾ ਰਹਿਣਾ ਹੁੰਦਾ, ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਮੈਂ ਘੰਟੀ ਬੜੀ ਵਜਾਈ ਵੇ, ਤੂੰ ਰਤਾ ਬਰੇਕ ਨਾ ਲਾਈ ਵੇ, ਮੈਂ ਘੰਟੀ ਬੜੀ ਵਜਾਈ ਵੇ, ਤੂੰ ਰਤਾ ਬਰੇਕ ਨਾ ਲਾਈ, ਸੁੱਕੀ ਨਾ ਪਾਰਿਆ ਵੇ, ਮੇਰੀ ਸਾਈਕਲ ਦੇ ਵਿੱਚ ਮੋਟਰਸਾਈਕਲ ਕਿਉਂ ਮਾਰਿਆ ਵੇ, ਮੇਰੀ ਸਾਈਕਲ ਦੇ ਵਿੱਚ ਮੋਟਰਸਾਈਕਲ ਕਿਉਂ ਮਾਰਿਆ ਵੇ। ਗੱਲ ਸਕੂਲ ਕਾਲਜ ਦੀ ਏ ਕੁੜੀਏ ਨੀ, ਕਦੇ ਰੌਂਗ ਸਾਈਡ ਨਾ ਤੁਰੀਏ ਨੀ, ਤੈਂ ਸੜਕ ਵਿਚਾਲੇ ਖੜ ਕੇ ਰੌਲਾ ਪਾਇਆ ਨੀ, ਤੈਨੂੰ ਹੈਂਡ ਬਰੇਕਾਂ ਲਾ ਕੇ ਮਸਾਂ ਬਚਾਇਆ ਨੀ, ਤੈਨੂੰ ਹੈਂਡ ਬਰੇਕਾਂ ਲਾ ਕੇ ਮਸਾਂ ਬਚਾਇਆ ਨੀ। ਸੋ ਕੁੜੀ ਕੀ ਕਹਿੰਦੀ ਆ? ਉਹ ਟੈਲੀਫੋਨ ਉੱਤੇ ਗੱਲ ਕਰਕੇ ਡੈਡੀ ਨੂੰ ਹੁਣੇ ਬੁਲਾਉਣੀ ਆ, ਤੈਨੂੰ ਥਾਣੇ ਦੇ ਵਿੱਚ ਬੰਦ ਕਰਕੇ ਬੰਦੇ ਦਾ ਪੁੱਤ ਬਣਾਉਣੀ ਆ, ਨਾਲੇ ਪੈਰਾਂ ਨੂੰ ਹੱਥ ਲਾਵੇਂਗਾ, ਨਾਲੇ ਸਾਈਕਲ ਠੀਕ ਕਰਾਵੇਂਗਾ, ਜਦੋਂ ਕੰਨੀ ਫੜ ਕੇ ਥੱਲੇ ਤੈਨੂੰ ਉਤਾਰਿਆ ਵੇ, ਮੇਰੀ ਸਾਈਕਲ ਦੇ ਵਿੱਚ ਮੋਟਰਸਾਈਕਲ ਕਿਉਂ ਮਾਰਿਆ ਵੇ, ਮੇਰੀ ਸਾਈਕਲ ਦੇ ਵਿੱਚ ਮੋਟਰਸਾਈਕਲ ਕਿਉਂ ਮਾਰਿਆ ਵੇ। ਸੋ ਮੁੰਡਾ ਕਹਿੰਦਾ ਫਿਰ, ਉਹ ਮੇਰੇ ਬਹਿ ਜਾ ਮੋਟਰਸਾਈਕਲ ਤੇ, ਪੰਜਾਬੀ ਯੂਨੀਵਰਸਿਟੀ ਗੇਟ ਮੂਹਰੇ ਲਾ ਦਾਂਗਾ, ਮੈਂ ਚੰਦ ਗੁਰਾਇਆਂ ਵਾਲਾ ਨੀ ਮਿੰਟਾਂ ਦੇ ਵਿੱਚ ਪਹੁੰਚਾ ਦਾਂਗਾ, ਤੂੰ ਫਿਕਰ ਤਾਂ ਨਾ ਕਰ ਕੁੜੀਏ, ਨਾ ਮੈਡਮ ਕੋਲੋਂ ਡਰ ਕੁੜੀਏ, ਤੇਰੀ ਮੈਡਮ ਦੇ ਘਰ ਵਾਲਾ ਮੇਰਾ ਤਾਇਆ ਨੀ, ਤੈਨੂੰ ਹੈਂਡ ਬਰੇਕਾਂ ਲਾ ਕੇ ਮਸਾਂ ਬਚਾਇਆ ਨੀ, ਤੈਨੂੰ ਹੈਂਡ ਬਰੇਕਾਂ ਲਾ ਕੇ ਮਸਾਂ ਬਚਾਇਆ ਨੀ। Thank you, ਸ਼ੁਕਰੀਆ।
ਜੀ। ਤਾਂ ਤੁਸੀਂ ਸੁਣਿਆ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਕਿ ਰੰਗ ਬੰਨ੍ਹਣਾ ਪੈਂਦਾ। ਇੱਥੇ ਤੁਹਾਨੂੰ ਇਹ ਵੀ ਅਸੀਂ ਖਾਸ ਅਪੀਲ ਕਰਦੇ ਹਾਂ ਕਿ ਇਸ ਨੂੰ ਇੱਕੋ ਜਿਹੜਾ ਕਿ ਕਿਸੇ ਕੁੜੀ ਨਾਲ ਜਾਂ ਮਹਿਲਾ ਨਾਲ ਨਾ ਜੋੜਿਆ ਜਾਵੇ। ਇਹ ਇੱਕ ਕਲਾਕ੍ਰਿਤੀ ਹੁੰਦੀ ਹੈ, ਸਟੇਜਾਂ 'ਤੇ ਵੱਖ-ਵੱਖ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਨਾ ਹੁੰਦਾ ਹੈ। ਕੋਟੀ ਬਾਈ, ਫਿਰ ਅੱਗੇ ਜਿਹੜਾ ਸੰਘਰਸ਼ ਆ ਉਹ ਕਿੱਦਾਂ ਦਾ ਚੱਲ ਰਿਹਾ ਅਤੇ ਮੇਲਿਆਂ 'ਚੋਂ ਕੀ ਕੁਝ ਮਿਲਿਆ ਹੁਣ ਤੱਕ?
ਸਤਨਾਮ ਜੀ, ਮੇਲਿਆਂ ਦੇ ਵਿੱਚੋਂ ਜਿਹੜੀ ਮੇਨ ਚੀਜ਼ ਸਿੱਖਣ ਨੂੰ ਆ, ਜਿਵੇਂ ਕਿ ਅਸੀਂ ਮੈਂ ਕਿਸੇ ਕਲਾਕਾਰ ਨਾਲ ਜਾਂਦਾ ਅਤੇ ਉਦੋਂ ਦੀ ਜਿਹੜੀ ਆਡੀਅੰਸ ਹੁੰਦੀ ਆ, ਅਤੇ ਜਦੋਂ ਉਹਨਾਂ ਨੂੰ ਕੋਈ ਗੱਲ ਮੇਰੀ ਸਟੇਜ ਤੋਂ ਜਿਵੇਂ ਕਿ ਕਹਿੰਦਾ, ਇਸ਼ਕ ਦੀ ਬਾਜੀ ਜਿੱਤਣ ਨਾਲੋਂ ਹਾਰ ਜਾਈਏ ਤਾਂ ਚੰਗਾ ਏ, ਭੱਜਣ ਨਾਲੋਂ ਵਿੱਚ ਮੈਦਾਨੇ ਮਰ ਜਾਈਏ ਤਾਂ ਚੰਗਾ ਏ, ਚੜ੍ਹੀ ਜਵਾਨੀ ਰੱਬ ਹੀ ਜਾਣੇ ਕੀ ਕੀ ਰੰਗ ਵਿਖਾਵੇਗੀ, ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਘਰ ਜਾਈਏ ਤਾਂ ਚੰਗਾ ਏ, ਖੌਰੇ ਕੱਲ੍ਹ ਮਿਲੇ ਨਾ ਮੌਕਾ ਫਿਰ ਇਕੱਠਿਆਂ ਹੋਵਣ ਦਾ, ਕੱਲ੍ਹ ਦੀਆਂ ਵੀ ਕੁਝ ਗੱਲਾਂ ਅੱਜ ਕਰ ਜਾਈਏ ਤਾਂ ਚੰਗਾ ਏ, ਕੱਲ੍ਹ ਦੀਆਂ ਵੀ ਕੁਝ ਗੱਲਾਂ ਅੱਜ ਕਰ ਜਾਈਏ ਤਾਂ ਚੰਗਾ ਏ।
ਹੂੰ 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 ਹੂੰ
ਇਸ ਤਰ੍ਹਾਂ ਅਸੀਂ ਜਦੋਂ ਸ਼ਹਿਰੋ ਸ਼ਹਿਰੀ ਕਰਦੇ ਹਾਂ ਅਤੇ ਉਹ ਜਿਹੜੀ ਆਡੀਅੰਸ ਦੀ ਖਿੱਚ ਹੁੰਦੀ ਆ, ਜਦੋਂ ਅਸੀਂ ਕਿਤੇ ਸਟੇਜ 'ਤੇ ਮੈਂ ਕਲਾਕਾਰਾਂ ਦੇ ਮੂਹਰੇ ਕਮੈਂਟਰੀ ਕਰਦਾ, ਜਦੋਂ ਕਿਤੇ ਕਲਾਕਾਰ ਦੇ ਨਾਲ ਵੀ ਉਦੋਂ ਆਡੀਅੰਸ ਦਾ ਵੀ ਸਵਾਲ ਹੁੰਦਾ ਕਿ ਸਰ ਸਾਡੀ ਕਲਾਕਾਰ ਤੋਂ ਇੱਕ ਫੋਟੋ ਜਾਂ ਹੈ ਨਾ, ਚਾਅ ਕਿਹਨੂੰ ਨਹੀਂ ਹੁੰਦਾ ਜਦੋਂ ਕੋਈ ਸਟਾਰ ਬੰਦਾ ਸਾਡੇ ਨਾਲ ਹੁੰਦੇ ਨੇ, ਜਦ ਅਸੀਂ ਫੋਟੋ ਹੁੰਦੀ ਹੈ, ਜਦੋਂ ਆਡੀਅੰਸ ਦੀ ਮੰਗ ਹੁੰਦੀ ਹੈ ਵੀ ਯਾਰ ਸਰ ਸਾਡੀ ਫੋਟੋ, ਜਾਂ ਬਾਊਂਸਰ ਖੜ੍ਹੇ ਹੁੰਦੇ ਨੇ ਜਾਂ ਇੱਦਾਂ ਇੱਦਾਂ ਨਾ, ਅਤੇ ਸਾਨੂੰ ਲੱਗਦਾ ਅਤੇ ਫਿਰ ਬਾਅਦ 'ਚ ਦੁਆਵਾਂ ਆਉਂਦੀਆਂ ਨੇ ਵੀ ਸੰਦੀਪ ਕੋਟੀ ਯਾਰ ਤੂੰ ਸਟੇਜ 'ਤੇ ਬਹੁਤ ਕੀਲ ਕੇ ਰੱਖ ਦਿੰਦਾ, ਵੀ ਜਦੋਂ ਤੂੰ ਵਗ ਜਾਂਦਾ ਤਾਂ ਸਾਨੂੰ ਬੜਾ ਸਕੂਨ ਮਿਲਦਾ ਤੇਰੀਆਂ ਗੱਲਾਂ 'ਚੋਂ।
ਹੂੰ ਹੂੰ ਹੂੰ
ਅਤੇ ਬਸ ਇਸ ਤਰ੍ਹਾਂ ਮੇਲਿਆਂ ਦੇ ਵਿੱਚੋਂ ਪਿਆਰ ਖੱਟੀ ਦਾ, ਸਤਿਕਾਰ ਖੱਟੀ ਦਾ, ਉਹਨਾਂ ਦੀਆਂ ਦੁਆਵਾਂ ਖੱਟੀਆਂ ਦੀਆਂ ਨੇ ਅਤੇ ਬਹੁਤ ਸਾਰਾ ਮਾਣ ਮਿਲਦਾ ਜੀ।
ਹੂੰ ਜੀ। ਤਾਂ ਅੱਗੇ ਜੀਵਨ ਦਾ ਕੀ ਮਿੱਥ ਰੱਖੀ ਹੈ ਕਿ ਆਪਾਂ ਆਹ ਕੁਝ ਕਰਨਾ, ਤੇ ਇੱਕ ਦੋ ਹੋਰ ਸ਼ਾਇਰ ਜਿਹੜਾ ਉਹ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ ਜੀ ਸਤਨਾਮ ਜੀ, ਮੇਨ ਮੁੱਦਾ ਤਾਂ ਇਹ ਆ ਵੀ ਪਹਿਲਾਂ ਤਾਂ ਆਪਾਂ ਜਦੋਂ ਘਰਾਂ ਦੇ ਵਿੱਚੋਂ ਉੱਠਦੇ ਹਾਂ, ਬਹੁਤ ਔਕੜਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਆਪਾਂ ਨੂੰ।
ਹੂੰ
ਜਿਵੇਂ ਕਿ ਹੁਣ ਅਸੀਂ ਬੀ ਐਡ ਟੈਟ ਪਾਸ ਕਰੀ ਫਿਰਦੇ ਹਾਂ, ਹੈ ਨਾ, ਯੂ ਜੀ ਸੀ ਨੈਟ ਵੀ ਕਰੀ ਫਿਰਦੇ ਹਾਂ।
ਹੂੰ
ਬਾਕੀ ਜਦੋਂ ਸਾਡੀਆਂ ਸਰਕਾਰਾਂ, ਆਪਾਂ ਕਹਿ ਸਕਦੇ ਹਾਂ ਕਿ ਅਸੀਂ ਇੰਟਰਵਿਊਆਂ 'ਤੇ ਜਾਂਦੇ ਹਾਂ, ਬਾਕੀ ਜਦੋਂ ਕਿਤੇ ਪੋਸਟਾਂ ਵੀਹ ਨਿਕਲਦੀਆਂ ਨੇ, ਕਿਤੇ ਪੰਜਾਹ ਨਿਕਲਦੀਆਂ ਨੇ, ਪਰ ਲੱਖਾਂ ਦੀਆਂ ਕਤਾਰਾਂ ਵਿੱਚ ਜਿਹੜੀਆਂ ਆਪਾਂ ਦੇਖਦੇ ਹਾਂ ਅਕਸਰ ਲਾਈਨਾਂ ਲੱਗੀਆਂ ਹੁੰਦੀਆਂ ਨੇ, ਅਤੇ ਉਸੇ ਲਾਈਨਾਂ ਦੇ ਵਿੱਚ ਅਸੀਂ ਵੀ ਖੜ੍ਹੇ ਹਾਂ।
ਹੂੰ ਹੂੰ
ਬਾਕੀ ਕਿਤੇ ਨਾ ਕਿਤੇ ਜਦੋਂ ਵੈਸੇ ਤਾਂ ਸਾਡਾ ਮੇਨ ਮਕਸਦ ਇਹ ਆ ਵੀ ਅਸੀਂ ਨਾਲ ਨਾਲ ਆਪਣੀ ਜਿਹੜੀ ਕੋਈ ਨੌਕਰੀ ਆ, ਕੋਈ ਆਪਣਾ ਰੁਜ਼ਗਾਰ ਆ, ਵੈਸੇ ਉਸ ਦੇ ਨਾਲ ਆ ਵੀ ਹੋਰ ਵੀ ਜਿਹੜਾ ਮੇਰਾ ਰੁ- ਵੀ ਸਾਨੂੰ ਰੁਜ਼ਗਾਰ ਮਿਲੇ, ਉਹ ਰੁਜ਼ਗਾਰ ਦੇ ਥਰੂ ਜਿਹੜੇ ਅਸੀਂ ਇੱਕੀ ਘਰ ਬੰਨੇ ਹੋਏ ਨੇ, ਅਤੇ ਮੈਂ ਆਪਣੀ ਮਿਹਨਤ ਦੇ ਵਿੱਚੋਂ ਵੀ ਤਾਂ ਇੱਕੀ ਦੂਣਾ ਬਿਆਲੀ ਘਰ ਕਰ ਸਕੀਏ, ਤਾਂ ਲੋੜਵੰਦਾਂ ਦੀ ਜਿਹੜੀ ਹੈਲਪ ਆ ਉਹ ਵੱਧ ਤੋਂ ਵੱਧ ਕਰ ਸਕਾਂ, ਅਤੇ ਜਿਹੜਾ ਮੇਰਾ ਪਰਿਵਾਰ ਆ ਮੈਂ ਉਹਦੀ ਵੀ ਅਤੇ ਆਪਣੇ ਪਿੰਡ ਦੀ ਵੀ ਅਤੇ ਬਾਕੀ ਹੋਰ ਵੀ ਜਿਹੜੇ ਮੇਰੇ ਚਾਹੁਣੇ ਵਾਲੇ ਸਰੋਤੇ ਨੇ ਉਹਨਾਂ ਦੀਆਂ ਚੁਆਇਸਾਂ ਨੇ ਜਿਹੜੀਆਂ ਉਹ ਵੀ ਪੂਰੀਆਂ ਕਰ ਸਕਾਂ।
ਹੂੰ ਹੂੰ ਜੀ
ਸੋ ਇਹ ਜੀ ਜ਼ਿੰਦਗੀ ਦਾ ਮਕਸਦ ਆ ਸਾਡਾ।
ਜੀ। ਤਾਂ ਲਾਸਟ ਸੰਦੇਹਾ ਕੋਈ ਸ- ਸਰੋਤਿਆਂ ਨੂੰ ਤੇ ਕੋਈ ਇੱਕ ਦੋ ਸ਼ਾਇ ਸ਼ਾਇਰ ਆ ਜਿਹੜਾ ਉਹ ਸਾਂਝਾ ਕਰੋ ਜ਼ਰੂਰ।
ਕਹਿੰਦਾ ਸੋ ਲਾਸਟ ਦੇ ਵਿੱਚ ਮੈਂ ਬਸ ਇਹੀ ਕਹਿਣਾ ਚਾਹੁੰਦਾ, ਕਹਿੰਦਾ ਹਾਸਾ ਹੁੰਦਾ ਸਿਹਤ ਦੀ ਨਿਸ਼ਾਨੀ ਦੋਸਤੋ, ਹਾਸੇ ਨਾਲ ਕਾਇਮ ਹੈ ਜਵਾਨੀ ਦੋਸਤੋ, ਘਰ ਵਿੱਚ ਹਾਸੇ ਜੇ ਜਨਾਨੀ ਦੋਸਤੋ, ਸੋਨੇ ਤੇ ਸੁਹਾਗੇ ਦੀ ਨਿਸ਼ਾਨੀ ਦੋਸਤੋ, ਖਹਿੜਾ ਖੁਸ਼ੀ ਦਾ ਨਾ ਛੱਡੋ, ਘਰੋਂ ਦੁੱਖ ਪੀੜਾ ਕੱਢੋ, ਖੁਸ਼ੀ ਹੋਵੇ ਨੱਚਣਾ ਜ਼ਰੂਰ ਚਾਹੀਦਾ, ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ, ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ।
ਹੂੰ
ਸੋ ਮੈਂ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਵੀ, ਬਾਕੀ ਸਤਨਾਮ ਸਿੰਘ ਬਠੋਈ ਸਾਡੇ ਮਿੱਤਰ ਵੀ ਨੇ, ਸਾਡੇ ਦੋਸਤ ਵੀ ਨੇ, ਅਤੇ ਇਹਨਾਂ ਦੇ ਚੈਨਲ ਦਾ ਮੈਂ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦਾ।
ਸੋ ਬਸ ਮੈਂ ਇਹੀ ਅੰਤ ਦੇ ਵਿੱਚ ਕਹਿਣਾ ਚਾਹੁੰਦਾ ਕਿ ਜਿਵੇਂ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਜ਼ਿੰਦਗੀ ਮਿਲੀ ਆ, ਤੁਸੀਂ ਬਹੁਤ ਭਾਗਾਂ ਵਾਲੇ ਹੋ ਕਿ ਉਸ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਓ, ਕਿਉਂਕਿ ਸਾਡੇ ਗੁਰੂ ਲੋਕਾਂ ਨੇ, ਸਾਡੇ ਉਸਤਾਦ ਲੋਕਾਂ ਨੇ ਸਾਨੂੰ ਦੱਸਿਆ ਕਿ ਜਿਹੜੀਆਂ ਜ਼ਿੰਦਗੀ ਦੀਆਂ ਜਿੰਨਾ ਤੁਹਾਡਾ ਸੰਘਰਸ਼ ਆ, ਜਿੰਨਾ ਤੁਹਾਡਾ ਤਿੱਖਾ ਹੋਊਗਾ, ਮੰਜ਼ਿਲ ਕਹਿੰਦੇ ਉਨੀ ਤੁਹਾਡੇ ਨਜ਼ਦੀਕ ਹੁੰਦੀ ਆ। ਸੋ ਬਸ ਮੈਂ ਇਹੀ ਅੰਤ ਦੇ ਵਿੱਚ ਕਹਿਣਾ ਚਾਹੁੰਦਾ, ਜਿਵੇਂ ਕਿ ਅੱਜ ਕੱਲ੍ਹ ਮੁੰਡਿਆਂ ਨੂੰ ਦੇਖਿਆ ਜਾਵੇ ਅਤੇ ਕੁੜੀਆਂ ਨੂੰ ਦੇਖਿਆ ਜਾਵੇ, ਕੁੜੀਆਂ ਅੱਜ ਕੱਲ੍ਹ ਪੜ੍ਹਾਈ ਦੇ ਖੇਤਰ ਵਿੱਚ ਬਹੁਤ ਅੱਗੇ ਜਾ ਰਹੀਆਂ ਨੇ। ਜਿਵੇਂ ਕਿ ਬੁਢਲਾਡਾ ਤੋਂ ਯੂ ਜੀ ਸੀ ਨੈੱਟ, ਤਿੰਨ ਭੈਣਾਂ ਨੇ ਲਗਾਤਾਰ, ਉਹਨਾਂ ਦੇ ਜਿਹੜੇ ਮਾਂ-ਬਾਪ ਤੇ ਉਹ ਬਹੁਤ ਗਰੀਬ ਸੀ ਅਤੇ ਪਰ ਉਹਦੀ ਮਾਂ ਨੇ ਇੱਕ ਦ੍ਰਿੜਤਾ ਬਣਾਈ ਰੱਖੀ, ਇਹ ਕਿਹਾ ਕਿ ਮੇਰੀ ਭਾਵੇਂ ਜਿੰਦ ਜਾਨ ਲੱਗ ਜਾਵੇ, ਪਰ ਉਹ ਤਿੰਨ ਕੁੜੀਆਂ ਨੇ ਐਸਾ ਕਰਕੇ ਦਿਖਾਇਆ ਛੇ ਮਹੀਨਿਆਂ ਦੇ ਵਿੱਚ, ਅੱਜ ਉਹਨਾਂ ਨੇ ਗਰੀਬੀ ਚੱਕਤੀ।
ਹੂੰ
ਮੈਂ ਇਹੀ ਬਸ ਸਾਡੀ ਬੇਨਤੀ ਹੈ ਕਲੱਬ ਵੱਲੋਂ ਵੀ, ਸੁਸਾਇਟੀ ਵੱਲੋਂ ਵੀ, ਸੰਸਥਾ ਵੱਲੋਂ ਵੀ, ਨਹਿਰੂ ਯੁਵਾ ਕੇਂਦਰ ਪਟਿਆਲਾ ਵੱਲੋਂ ਵੀ ਕਿ ਕੁੜੀਆਂ ਨੂੰ ਪੜ੍ਹਾਓ ਲਿਖਾਓ, ਉਹਨਾਂ ਨੂੰ ਚੰਗੇ ਸਮਾਜ ਵਿੱਚ ਵਿਚਰਨ ਦੀ ਆਗਿਆ ਦਿਓ। Thank you, ਸ਼ੁਕਰੀਆ, ਮਿਹਰਬਾਨੀ ਜੀ।
ਸੋ ਇਹ ਸਨ ਸੰਦੀਪ ਕੋਟੀ, ਜਿਨ੍ਹਾਂ ਨੇ ਕਿ ਤੁਹਾਡੇ ਨਾਲ ਆਪਣੇ ਜੀਵਨ ਸੰਬੰਧੀ ਤੇ ਉੱਥੇ ਹੀ ਕਮੈਂਟਰੀ, ਜਿਹੜਾ ਕਮੈਂਟਰ ਕਮੈਂਟਰੀ ਕਰਦਾ ਬਾਈ, ਉਹਦੇ ਸੰਬੰਧੀ ਸਾਰੀ ਗੱਲਬਾਤ ਦੱਸੀ ਹੈ। ਤੁਹਾਨੂੰ ਕਿਵੇਂ ਲੱਗੀ ਇਹ ਸਾਰੀ ਗੱਲਬਾਤ, ਆਪਣੀ ਕਮੈਂਟ ਬਾਕਸ 'ਚ ਰਾਏ ਜ਼ਰੂਰ ਸਾਂਝੀ ਕਰਿਓ। ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ, ਐਨ ਆਰ I T V ਤੋਂ।